ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਸ਼ੋਰੂਮ Matti Showroom Bareta 'ਚ ਜੀ। ਅੱਜ ਅਸੀਂ ਲੈ ਕੇ ਆਏ ਹਾਂ ਹਰ ਵਾਰ ਦੀ ਤਰ੍ਹਾਂ ਨਵੀਂ ਬੁਟੀਕ ਦੀ ਆਈਟਮ ਬਨਾਰਸੀ ਪੈਚ ਵਾਲੀ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਿਹਾ। ਹੈਂਡ ਵਰਕ ਦੀ ਆਈਟਮ ਹੈ, ਬਹੁਤ ਸੋਹਣੀ ਹੈ। ਇੱਕ ਪੀਸ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਜੀ। ਕਲਰ ਤੇ ਨਿਗਾਹ ਮਾਰ ਲਓ ਪਹਿਲਾਂ ਜੀ, ਕਲਰ ਬਹੁਤ ਹੀ ਸੋਹਣੇ ਹੈ ਜੀ। ਕਰਦਾਨੇ ਦਾ ਵਰਕ ਹੈ ਨਾਲ ਜੀ, ਦੇਖ ਸਕਦੇ ਹੋ ਤੁਸੀਂ ਜੀ। ਕਲਰ A1 colour. ਇੱਕ ਪੀਸ ਤੁਹਾਨੂੰ ਓਪਨ ਕਰਕੇ ਦਿਖਾਉਣ ਲੱਗੇ। ਖੋਲੋ ਜੀ ਇੱਕ ਪੀਸ, ਪੀਸ ਓਪਨ ਕਰ ਦਿਓ ਜੀ। ਲਓ ਜੀ, ਬਹੁਤ ਹੀ ਸੋਹਣਾ ਵੀ ਸ਼ੇਪ ਦਾ ਗਲਾ ਬਣਿਆ ਨਾਲ ਇਹਦੇ ਜੀ। ਕੈਮਰਾ ਕੋਲ ਕਰਕੇ ਦਿਖਾ ਰਿਹਾ। ਪਿਓਰ ਵਿਸਕੋਸ ਔਰਗੰਜਾ ਦਾ ਪੀਸ ਹੈ। ਵੀ ਸ਼ੇਪ ਗਲਾ ਬਣਿਆ ਨਾਲ, ਹੈਂਡ ਵਰਕ ਦਾ ਗਲਾ ਬਣਿਆ ਹੋਇਆ ਨਾਲ ਜੀ। ਦੇਖ ਸਕਦੇ ਹੋ ਤੁਸੀਂ, ਰੇਟ ਇਸ ਦਾ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਆਣਾ ਜੀ। ਬਨਾਰਸੀ ਪੈਚ ਦੇਖ ਸਕਦੇ ਹੋ ਤੁਸੀਂ ਜੀ। ਸੂਟ ਬਹੁਤ ਹੀ ਸੋਹਣਾ ਜੀ। ਨਾਲ ਇਸ ਦੀ ਬਾਟਮ ਤੇ ਵੀ ਐਵੇਂ ਬਨਾਰਸੀ ਪੈਚ ਮਿਲੇਗਾ ਤੁਹਾਨੂੰ ਜੀ। ਦੇਖੋ ਜੀ, ਇਹਦੀ ਬਾਟਮ ਹੈ ਜੀ। ਦੁਪੱਟਾ ਦਿਖਾ ਦਿਓ ਜੀ ਇਹਦਾ। ਦੁਪੱਟਾ ਨਾਲ ਬਹੁਤ ਸੋਹਣਾ ਦੁਪੱਟਾ ਜੀ, ਲੇਸਿਸ ਵਾਲਾ ਦੁਪੱਟਾ ਤਿਆਰ ਕਰਾਇਆ ਜੀ। ਬਾਟਮ ਦਿਖਾ ਦਿਓ ਇਹਦੀ ਖੋਲ ਕੇ ਜੀ। ਬਹੁਤ ਹੀ ਸੋਹਣੀ ਬਾਟਮ ਹੈ ਜੀ। ਦੇਖੋ ਜੀ, ਬਾਟਮ ਦੇ ਪੌਂਚੇ ਤੇ ਵਰਕ ਹੈ ਜੀ। ਸੂਟ ਦੇ ਸ਼ਰਟ ਦੇ ਬਾਰਡਰ ਤੇ ਵਰਕ ਆ ਗਿਆ ਜੀ। ਚੱਕੋ ਬਾਟਮ, ਗਲਾ ਦਿਖਾਓ ਜੀ ਇੱਕ ਵਾਰੀ ਦੁਬਾਰਾ। ਦੇਖੋ ਜੀ, ਬਹੁਤ ਹੀ ਸੋਹਣਾ ਗਲਾ ਬਣਿਆ ਹੈ, ਨਾਲ ਘੇਰਾ, ਬਾਟਮ ਤੇ ਵਰਕ। ਇਸ ਦਾ ਰੇਟ ਬਹੁਤ ਘੱਟ ਆਣਾ ਜੀ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ। ਇਸ ਦਾ ਰੇਟ ਕਿੰਨਾ ਰੇਟ ਹੈ ਜੀ? ₹1650 ਦਾ ਸੂਟ ਹੈ ਸਿਰਫ ਇਹ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਇਸ ਦਾ ਰੇਟ ਸਿਰਫ ₹1650 ਦਾ ਸੂਟ ਹੈ। ਅਗਰ ਤੁਸੀਂ ਇਹ ਸੂਟ ਆਨਲਾਈਨ ਲੈਣਾ ਚਾਹੁੰਦੇ ਹੋ ਤਾਂ ਸੂਟ ਦਾ ਸਕਰੀਨਸ਼ਾਟ ਲਓ, ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰ ਸਕਦੇ ਹੋ ਜੀ। ਅਗਰ ਤੁਸੀਂ ਇਹ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਸੂਟਾਂ ਦੀ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹਿਣ ਜੀ। ਹਾਂ, ਪੀਸ ਕਾਪਰ ਵੀ ਓਪਨ ਕਰਕੇ ਦਿਖਾ ਦਿਓ ਜੀ। ਬਹੁਤ ਸੋਹਣਾ ਪੀਸ ਹੈ ਜੀ ਇਹ ਵੀ। ਵੈਰੀ ਗੁੱਡ, ਬਹੁਤ ਹੀ ਸੋਹਣਾ ਪੀਸ ਹੈ ਜੀ। ਦੇਖੋ ਜੀ, ਬਾਟਮ ਦਿਖਾ ਦਿਓ ਇਹਦੀ ਵੀ। ਵਾਹ ਜੀ, ਬਹੁਤ ਸੋਹਣੀ ਬਾਟਮ ਹੈ ਜੀ। ਗਲਾ, ਬਾਟਮ ਬਹੁਤ ਹੀ ਸੋਹਣਾ ਹੈ। ਕੱਪੜਾ ਪਿਓਰ ਵਿਸਕੋਸ ਔਰਗੈਂਜਾ ਜੀ। ਦੁਪੱਟਾ ਬਹੁਤ ਸੋਹਣਾ ਤਿਆਰ ਕੀਤਾ ਜੀ। ਇਹ ਕਲਰ ਇਹਦੇ ਵਿੱਚ ਆ ਵੀ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ। ਰੇਟ ਇਸ ਦਾ ₹1650 ਜੀ। ਕੱਪੜੇ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।